ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰ ਰਹੇ ਹਾਂ ਰਾਜਵੀਰ ਜਵੰਦਾ ਦੇ ਸਫ਼ਰ ਬਾਰੇ। ਮਤਲਬ ਇੱਕ ਅਜਿਹਾ ਸਫ਼ਰ ਜਿਹੜਾ ਕਾਫੀ ਵੱਖਰਾ ਹੈ।
ਹਾਂਜੀ, ਬਿਲਕੁਲ। ਸਾਡੇ ਕੋਲ ਜਿਹੜੇ ਵੇਰਵੇ ਨੇ, ਉਹਨਾਂ ਤੋਂ ਇੱਕ ਬੜੀ ਦਿਲਚਸਪ ਤਸਵੀਰ ਉੱਭਰਦੀ ਹੈ। ਇੱਕ ਪਾਸੇ ਪੁਲਿਸ ਦੀ ਵਰਦੀ, ਦੂਜੇ ਪਾਸੇ ਸਟੇਜ ਦਾ ਮਾਈਕ।
ਹਾਂ, ਤੇ ਅੱਜ ਆਪਾਂ ਇਹੀ ਕੋਸ਼ਿਸ਼ ਕਰਨੀ ਹੈ ਕਿ ਇਹਨਾਂ ਵੇਰਵਿਆਂ ਦੇ ਆਧਾਰ ਤੇ ਉਹਨਾਂ ਦੀ ਜ਼ਿੰਦਗੀ ਦੇ ਅਹਿਮ ਮੋੜ ਸਮਝੀਏ। ਕਿਵੇਂ ਇੱਕ ਪੁਲਿਸ ਕਾਂਸਟੇਬਲ ਤੋਂ ਉਹ ਇੱਕ ਮਸ਼ਹੂਰ ਗਾਇਕ ਤੇ ਅਦਾਕਾਰ ਬਣੇ।
ਹੂੰ
ਇੱਕ ਨਿੱਕੀ ਜਿਹੀ ਗੱਲ ਸ਼ੁਰੂ 'ਚ ਹੀ ਹੈ ਕਿ ਜਨਮ ਤਰੀਕ 'ਚ ਥੋੜਾ ਫਰਕ ਹੈ ਸਰੋਤਾਂ 'ਚ।
ਅੱਛਾ।
ਕਿਤੇ ਤੇਈ ਦਸੰਬਰ ਉੱਨੀ ਸੌ ਅਠਾਸੀ, ਕਿਤੇ ਵੀਹ ਜੂਨ ਉੱਨੀ ਸੌ ਨੱਬੇ।
ਅੱਛਾ।
ਪਰ ਚਲੋ, ਇਸ ਨਾਲ ਉਹਨਾਂ ਦੇ ਕੰਮ ਦੇ ਪੜਾਵਾਂ ਤੇ ਬਹੁਤਾ ਅਸਰ ਨਹੀਂ ਪੈਂਦਾ। ਤਾਂ ਫਿਰ ਸ਼ੁਰੂ ਕਰੀਏ ਇਹਨਾਂ ਦੀ ਕਹਾਣੀ ਨੂੰ ਸਮਝਣਾ।
ਹਾਂਜੀ, ਬਿਲਕੁਲ।
ਸਭ ਤੋਂ ਪਹਿਲਾਂ ਮੁੱਢਲਾ ਜੀਵਨ। ਪਿੰਡ ਪੋਣਾ, ਜਗਰਾਉਂ ਕੋਲ, ਜ਼ਿਲ੍ਹਾ ਲੁਧਿਆਣਾ। ਪਿਤਾ ਜੀ ਕਰਮ ਸਿੰਘ ਜਵੰਦਾ Punjab ਪੁਲਿਸ 'ਚ ਸਨ।
ਹਾਂ।
ਤੇ ਮਾਤਾ ਜੀ ਪਰਮਜੀਤ ਕੌਰ ਪਿੰਡ ਦੇ ਸਾਬਕਾ ਸਰਪੰਚ ਰਹੇ ਨੇ।
ਹੂੰ ਵੇਖੋ, ਇਹ ਪਰਿਵਾਰਕ ਪਿਛੋਕੜ ਨਾ ਕਾਫੀ ਮਾਇਨੇ ਰੱਖਦਾ ਹੈ। ਪਿਤਾ ਦਾ ਪੁਲਿਸ 'ਚ ਹੋਣਾ ਇੱਕ ਅਲੱਗ ਤਰ੍ਹਾਂ ਦਾ ਮਾਹੌਲ ਦਿੰਦਾ ਹੈ, ਅਨੁਸ਼ਾਸਨ, ਸ਼ਾਇਦ ਇੱਕ ਸਰਕਾਰੀ ਨੌਕਰੀ ਵੱਲ ਖਿੱਚ।
ਸਹੀ ਗੱਲ ਹੈ।
ਤੇ ਮਾਤਾ ਜੀ ਦਾ ਸਰਪੰਚ ਹੋਣਾ, ਉਹ ਸਮਾਜਿਕ ਜ਼ਿੰਮੇਵਾਰੀ ਤੇ ਲੋਕਾਂ ਨਾਲ ਜੁੜਤ ਸਿਖਾਉਂਦਾ ਹੈ। ਇਹ ਦੋਵੇਂ ਚੀਜ਼ਾਂ ਕਿਤੇ ਨਾ ਕਿਤੇ ਉਹਨਾਂ ਦੀ ਸ਼ਖਸੀਅਤ 'ਚ ਝਲਕਦੀਆਂ ਹੋਣਗੀਆਂ।
ਪਰ ਫਿਰ ਜਦੋਂ ਆਪਾਂ ਸਿੱਖਿਆ ਵੱਲ ਦੇਖਦੇ ਹਾਂ, ਡੀਏਵੀ ਕਾਲਜ ਜਗਰਾਉਂ ਤੋਂ ਗ੍ਰੈਜੂਏਸ਼ਨ ਕੀਤੀ।
ਠੀਕ ਹੈ।
ਪਰ ਉਸ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਥੀਏਟਰ ਤੇ ਟੈਲੀਵਿਜ਼ਨ 'ਚ ਮਾਸਟਰ ਡਿਗਰੀ। ਇਹ ਥੋੜਾ ਹੈਰਾਨ ਕਰਦਾ ਹੈ, ਹੈ ਨਾ? ਪੁਲਿਸ ਵਾਲੇ ਪਿਛੋਕੜ ਤੋਂ ਬਾਅਦ।
ਬਿਲਕੁਲ, ਇਹ ਕਾਫੀ ਦਿਲਚਸਪ ਮੋੜ ਹੈ। ਮਤਲਬ ਸੋਚਣ ਵਾਲੀ ਗੱਲ ਹੈ ਕਿ ਪੁਲਿਸ ਅਫਸਰ ਦਾ ਬੇਟਾ ਤੇ ਉਹ ਜਾ ਰਿਹਾ ਥੀਏਟਰ ਪੜ੍ਹਨ।
ਹਾਂਜੀ।
ਕੀ ਇਹ ਸ਼ੁਰੂ ਤੋਂ ਹੀ ਅੰਦਰ ਕੋਈ ਕਲਾਕਾਰ ਬੈਠਾ ਸੀ ਜਾਂ ਕੁਝ ਵੱਖਰਾ ਕਰਨ ਦੀ ਚਾਹਤ ਸੀ? ਵੇਖੋ, ਥੀਏਟਰ ਦੀ ਪੜ੍ਹਾਈ ਸਿਰਫ ਐਕਟਿੰਗ ਨਹੀਂ ਸਿਖਾਉਂਦੀ।
ਹੂੰ
ਉਹ ਤੁਹਾਨੂੰ ਬੋਲਣਾ, ਖੜਨਾ, ਲੋਕਾਂ ਸਾਹਮਣੇ ਖੁੱਲ੍ਹਣਾ ਸਿਖਾਉਂਦੀ ਹੈ। ਇਹ ਚੀਜ਼ਾਂ ਬਾਅਦ 'ਚ ਬਹੁਤ ਕੰਮ ਆਉਂਦੀਆਂ ਨੇ, ਖਾਸ ਕਰਕੇ ਗਾਇਕੀ ਤੇ ਅਦਾਕਾਰੀ 'ਚ।
ਤੇ ਗਾਇਕੀ ਦਾ ਸ਼ੌਕ ਤਾਂ ਕਹਿੰਦੇ ਨੇ ਬਚਪਨ ਤੋਂ ਹੀ ਸੀ। ਕੋਈ ਕਿੱਸਾ ਵੀ ਹੈ ਕਿ ਦੂਰਦਰਸ਼ਨ ਦੇ ਸ਼ੂਟ ਵੇਲੇ ਕਿਸੇ ਨੇ ਆਵਾਜ਼ ਦੀ ਤਾਰੀਫ ਕੀਤੀ ਸੀ।
ਅੱਛਾ।
ਬਾਅਦ ਚ ਗੁਰੂ ਲਾਲੀ ਖਾਨ ਤੋਂ ਸਿਖਲਾਈ ਵੀ ਲਈ, ਪਰ ਫਿਰ ਵੀ ਦੋ ਹਜ਼ਾਰ ਗਿਆਰਾਂ 'ਚ ਉਹ Punjab ਪੁਲਿਸ 'ਚ ਬਤੌਰ ਕਾਂਸਟੇਬਲ ਭਰਤੀ ਹੋ ਗਏ, ਪਿਤਾ ਜੀ ਦੇ ਕਦਮਾਂ ਤੇ।
ਹਾਂ, ਇੱਥੇ ਨਾ ਇੱਕ ਤਰ੍ਹਾਂ ਦਾ, ਕੀ ਕਹਿੰਦੇ ਨੇ, ਦਵੰਦ ਜਿਹਾ ਦਿਸਦਾ ਹੈ। ਇੱਕ ਪਾਸੇ ਕਲਾ ਦਾ ਸ਼ੌਕ, ਟ੍ਰੇਨਿੰਗ, ਦੂਜੇ ਪਾਸੇ ਪਰਿਵਾਰਿਕ ਪਿਛੋਕੜ, ਇੱਕ ਪੱਕੀ ਨੌਕਰੀ।
ਹੂੰ ਸ਼ਾਇਦ ਉਦੋਂ ਪੁਲਿਸ ਦੀ ਨੌਕਰੀ ਜ਼ਿਆਦਾ ਸਹੀ ਲੱਗੀ ਹੋਵੇ।
ਪਰ ਅੱਠ ਸਾਲ ਅੱਠ ਸਾਲ ਪੁਲਿਸ ਦੀ ਡਿਊਟੀ ਦੇ ਨਾਲ-ਨਾਲ ਗਾਉਣ ਦਾ ਸ਼ੌਕ ਪਾਲਣਾ, ਇਹ ਸੌਖਾ ਨਹੀਂ ਰਿਹਾ ਹੋਣਾ।
ਬਿਲਕੁਲ, ਸਮਾਂ ਕੱਢਣਾ, ਫਿਰ ਉਹ ਮਾਨਸਿਕ ਤੌਰ ਤੇ ਵੀ ਊਰਜਾ ਵੰਡੀ ਜਾਂਦੀ ਹੈ।
ਹਾਂਜੀ। ਹਾਂ, ਤੇ ਉਹਨਾਂ ਅੱਠ ਸਾਲਾਂ 'ਚ ਵੀ ਉਹ ਗਾਉਂਦੇ ਰਹੇ ਜਦੋਂ ਵੀ ਮੌਕਾ ਮਿਲਿਆ। ਪਰ ਫਿਰ ਆਇਆ ਦੋ ਹਜ਼ਾਰ ਉੱਨੀ। ਇਹ ਸਾਲ ਬਹੁਤ ਅਹਿਮ ਸੀ। ਉਹਨਾਂ ਨੇ ਫੈਸਲਾ ਕੀਤਾ ਤੇ ਪੁਲਿਸ ਦੀ ਨੌਕਰੀ ਛੱਡ ਦਿੱਤੀ।
ਹਾਂ, ਪੂਰਾ ਧਿਆਨ ਸੰਗੀਤ ਵੱਲ। ਇਹ ਸੀ ਉਹਨਾਂ ਦੀ ਜ਼ਿੰਦਗੀ ਦਾ ਵੱਡਾ ਮੋੜ। ਇੱਥੇ ਗੱਲ ਸੱਚੀ ਦਿਲਚਸਪ ਹੋ ਜਾਂਦੀ ਹੈ।
ਵੇਖੋ, ਇਹ ਫੈਸਲਾ ਨਾ ਸਧਾਰਨ ਨਹੀਂ ਸੀ। ਅੱਠ ਸਾਲ ਇੱਕ ਪੱਕੀ ਨੌਕਰੀ ਕਰਨ ਤੋਂ ਬਾਅਦ, ਉਹ ਵੀ ਪੁਲਿਸ ਦੀ, ਉਹਨੂੰ ਛੱਡ ਕੇ ਗਾਇਕੀ 'ਚ ਆਉਣਾ, ਜਿੱਥੇ ਕੁਝ ਪੱਕਾ ਨਹੀਂ ਹੁੰਦਾ ਸ਼ੁਰੂ 'ਚ।
ਹਾਂਜੀ, ਬਹੁਤ ਵੱਡਾ ਰਿਸਕ।
ਬਹੁਤ ਵੱਡਾ, ਖਾਸ ਕਰਕੇ ਜਦੋਂ ਪਿਤਾ ਜੀ ਵੀ ਉਸੇ ਮਹਿਕਮੇ 'ਚ ਹੋਣ। ਇਹ ਉਹਨਾਂ ਦੇ ਸਿਰਫ ਸ਼ੌਕ ਨੂੰ ਨਹੀਂ, ਬਲਕਿ ਉਹਨਾਂ ਦੇ ਜਨੂੰਨ ਤੇ ਆਤਮ ਵਿਸ਼ਵਾਸ ਨੂੰ ਦਰਸਾਉਂਦਾ। ਉਹਨਾਂ ਨੂੰ ਯਕੀਨ ਹੋਣਾ ਕਿ ਹਾਂ, ਮੈਂ ਕਰ ਸਕਦਾ ਹਾਂ।
ਤੇ ਫਿਰ ਨਤੀਜੇ ਵੀ ਆਉਣ ਲੱਗੇ। ਭਾਵੇਂ ਦੋ ਹਜ਼ਾਰ ਚੌਦਾਂ 'ਚ ਮੁੰਡਾ ਲਾਈਕ ਮੀ ਆਇਆ ਸੀ, ਪਰ ਅਸਲੀ ਪਹਿਚਾਣ ਮਿਲੀ ਦੋ ਹਜ਼ਾਰ ਸੋਲਾਂ 'ਚ ਕਾਲੀ ਜਵੰਦੇ ਦੀ ਨਾਲ।
ਹਾਂ, ਕਾਲੀ ਜਵੰਦੇ ਦੀ, ਉਹ ਗਾਣਾ ਵੱਖਰਾ ਸੀ।
ਕੁਝ ਤਾਂ ਸੀ ਉਸ ਗਾਣੇ 'ਚ ਜਿਸਨੇ ਲੋਕਾਂ ਨੂੰ ਖਿੱਚਿਆ।
ਬਿਲਕੁਲ, ਸ਼ਾਇਦ ਉਸ ਦਾ ਅੰਦਾਜ਼ ਜਾਂ ਬੋਲ ਜਾਂ ਰਾਜਵੀਰ ਦਾ ਆਪਣਾ ਗਾਉਣ ਦਾ ਤਰੀਕਾ। ਤੇ ਇਹ ਵੀ ਹੋ ਸਕਦਾ, ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ, ਕਿ ਪੁਲਿਸ ਵਾਲੇ ਪਿਛੋਕੜ ਨੇ ਸ਼ਖਸੀਅਤ ਨੂੰ ਇੱਕ ਠਰਮਾ ਦਿੱਤਾ ਹੋਵੇ, ਜੋ ਗਾਣਿਆਂ 'ਚ ਝਲਕਿਆ।
ਹੋ ਸਕਦਾ ਹੈ।
ਉਸ ਤੋਂ ਬਾਅਦ ਤਾਂ ਫਿਰ ਲਾਈਨ ਲੱਗ ਗਈ, ਮੁਕਾਬਲਾ, ਕੰਗਣੀ, ਸਰਦਾਰੀ ਤੇ ਖਾਸ ਕਰਕੇ ਪਟਿਆਲਾ ਸ਼ਾਹੀ ਪੱਗ।
ਹਾਂ, ਪਟਿਆਲਾ ਸ਼ਾਹੀ ਪੱਗ ਤਾਂ ਬਹੁਤ ਚੱਲਿਆ।
ਹਾਂ, ਇਹ ਸਿਰਫ ਹਿੱਟ ਨਹੀਂ ਹੋਇਆ, ਇਸ ਨੇ ਤਾਂ ਇੱਕ ਤਰ੍ਹਾਂ ਨਾਲ ਪੰਜਾਬੀ ਸੱਭਿਆਚਾਰਕ ਪਛਾਣ ਨਾਲ ਜੁੜ ਕੇ ਖਾਸ ਥਾਂ ਬਣਾ ਲਈ।
ਬਿਲਕੁਲ। ਤੇ ਉਹ ਸਰਦਾਰੀ ਵਾਲੀ ਇਮੇਜ, ਸ਼ਾਇਦ ਉਹ ਪੁਲਿਸ ਵਾਲਾ ਪਿਛੋਕੜ ਵੀ ਕਿਤੇ ਨਾ ਕਿਤੇ ਮਦਦ ਕਰਦਾ ਹੋਣਾ ਹੈ, ਇੱਕ ਰੌਬ ਜਿਹਾ।
ਹਾਂਜੀ, ਕਹਿ ਸਕਦੇ ਹਾਂ।
ਤੇ ਫਿਰ ਗੱਲ ਸਿਰਫ ਗਾਇਕੀ ਤੱਕ ਨਹੀਂ ਰੁਕੀ। ਜਦੋਂ ਗਾਇਕੀ 'ਚ ਕਾਮਯਾਬੀ ਮਿਲੀ ਤਾਂ ਅਦਾਕਾਰੀ ਦੇ ਦਰਵਾਜ਼ੇ ਵੀ ਖੁੱਲ੍ਹ ਗਏ। ਦੋ ਹਜ਼ਾਰ ਅਠਾਰਾਂ 'ਚ ਫਿਲਮ ਆਈ ਸੂਬੇਦਾਰ ਜੋਗਿੰਦਰ ਸਿੰਘ।
ਹਾਂ, ਵੱਡੀ ਫਿਲਮ ਸੀ ਉਹ।
ਤੇ ਅਹਿਮ ਫਿਲਮ ਵੀ। ਇਹ ਉਹਨਾਂ ਦੇ ਕਰੀਅਰ 'ਚ ਇੱਕ ਹੋਰ ਮੋੜ ਸੀ।
ਹਾਂ, ਤੇ ਵੇਖੋ, ਇਹ ਕੋਈ ਐਵੇਂ ਸ਼ੌਕੀਆ ਜਿਹਾ ਰੋਲ ਨਹੀਂ ਸੀ। ਸੂਬੇਦਾਰ ਜੋਗਿੰਦਰ ਸਿੰਘ ਇੱਕ ਇਤਿਹਾਸਿਕ ਜੰਗ ਤੇ ਆਧਾਰਿਤ ਫਿਲਮ ਸੀ। ਇਸ 'ਚ ਕੰਮ ਕਰਨਾ ਉਹਨਾਂ ਦੀ ਅਦਾਕਾਰੀ ਦੀ ਪ੍ਰਤਿਭਾ ਨੂੰ ਵੀ ਦਰਸਾਉਂਦਾ।
ਤੇ ਉਹ ਥੀਏਟਰ ਵਾਲੀ ਪੜ੍ਹਾਈ ਕੰਮ ਆਈ ਹੋਣੀ ਫਿਰ।
ਬਿਲਕੁਲ, ਮੈਨੂੰ ਲੱਗਦਾ ਇੱਥੇ ਜ਼ਰੂਰ ਕੰਮ ਆਈ ਹੋਣੀ ਹੈ। ਇਸ ਨਾਲ ਉਹਨਾਂ ਨੇ ਦਿਖਾਇਆ ਕਿ ਉਹ ਸਿਰਫ ਗਾਇਕ ਨਹੀਂ, ਇੱਕ ਅਦਾਕਾਰ ਵੀ ਨੇ।
ਕੰਮ ਦੇ ਨਾਲ-ਨਾਲ ਉਹਨਾਂ ਦੇ ਸ਼ੌਕ ਵੀ ਕੁਝ ਦੱਸਦੇ ਨੇ, ਜਿਵੇਂ ਉਹਨਾਂ ਨੂੰ ਮੋਟਰਸਾਈਕਲ ਤੇ ਪਹਾੜਾਂ ਵੱਲ ਜਾਣ ਦਾ ਸ਼ੌਕ ਸੀ।
ਹਾਂ, ਮੈਂ ਵੀ ਪੜ੍ਹਿਆ ਸੀ ਇਸ ਬਾਰੇ।
ਇਹ ਸਿਰਫ ਘੁੰਮਣਾ ਨਹੀਂ ਹੁੰਦਾ, ਸ਼ਾਇਦ ਇਹ ਇੱਕ ਤਰ੍ਹਾਂ ਨਾਲ ਉਹ ਤੇਜ਼ ਜ਼ਿੰਦਗੀ ਤੋਂ, ਸ਼ੋਹਰਤ ਤੋਂ ਦੂਰ।
ਹਾਂ, ਇੱਕ ਤਰ੍ਹਾਂ ਦੀ ਆਜ਼ਾਦੀ, ਇੱਕ ਬ੍ਰੇਕ ਲੈਣਾ। ਬਹੁਤ ਸਾਰੇ ਕਲਾਕਾਰ ਕਰਦੇ ਨੇ ਇੰਜ। ਉਹਨਾਂ ਨੂੰ ਸ਼ਾਇਦ ਇਸ ਨਾਲ ਤਾਜ਼ਗੀ ਮਿਲਦੀ ਹੋਵੇ।
ਹੂੰ।
ਪਹਾੜ, ਸਫ਼ਰ ਦਾ ਰੋਮਾਂਚ, ਇੱਕ ਰੀਸੈਟ ਬਟਨ ਵਾਂਗ। ਪਰ ਕਈ ਵਾਰ ਜ਼ਿੰਦਗੀ ਦੇ ਸਭ ਤੋਂ ਪਿਆਰੇ ਸ਼ੌਕ ਹੀ।
ਹਾਂ, ਬਦਕਿਸਮਤੀ ਨਾਲ ਇੱਥੇ ਇਹੀ ਹੋਇਆ। ਸਤਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਹਿਮਾਚਲ 'ਚ ਬੱਦੀ ਕੋਲ ਮੋਟਰਸਾਈਕਲ ਦਾ ਹਾਦਸਾ ਹੋ ਗਿਆ। ਬੁਰੀ ਤਰ੍ਹਾਂ ਜ਼ਖਮੀ ਹੋ ਗਏ।
ਬਹੁਤ ਬਹੁਤ ਮਾੜੀ ਖਬਰ ਸੀ ਉਹ।
ਤੇ ਫਿਰ ਕੁਝ ਦਿਨ ਉਹ ਹਸਪਤਾਲ 'ਚ ਰਹੇ, ਲੜਦੇ ਰਹੇ, ਪਰ ਅੱਠ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਉਹ ਚਲੇ ਗਏ, ਸਿਰਫ ਪੈਂਤੀ ਸਾਲ ਦੀ ਉਮਰ 'ਚ।
ਹੂੰ, ਬਹੁਤ ਛੋਟੀ ਉਮਰ ਸੀ। ਬੜਾ ਅਫਸੋਸ ਹੋਇਆ ਸੀ ਸੁਣ ਕੇ।
ਸੱਚੀ, ਪੂਰੇ ਸੰਗੀਤ ਜਗਤ ਲਈ, ਫੈਨਸ ਲਈ ਤੇ ਖਾਸ ਕਰਕੇ ਪਰਿਵਾਰ ਲਈ। ਪਤਨੀ, ਦੋ ਬੱਚੇ, ਮਾਤਾ ਜੀ, ਭੈਣ, ਬਹੁਤ ਵੱਡਾ ਘਾਟਾ।
ਯਕੀਨਨ।
ਜਦੋਂ ਕੋਈ ਕਲਾਕਾਰ ਐਨ ਆਪਣੇ ਸਿਖਰ ਤੇ ਹੋਵੇ, ਜਿਸ ਨੇ ਇੰਨੇ ਵੱਡੇ ਫੈਸਲੇ ਲਏ ਹੋਣ, ਆਪਣਾ ਰਸਤਾ ਬਣਾਇਆ ਹੋਵੇ, ਤੇ ਉਹ ਇੰਜ ਅਚਾਨਕ ਚਲਾ ਜਾਵੇ, ਬਹੁਤ ਸਵਾਲ ਖੜੇ ਹੁੰਦੇ ਨੇ।
ਹਾਂ, ਜੀਵਨ ਦਾ ਕੁਝ ਪਤਾ ਨਹੀਂ ਲੱਗਦਾ।
ਬਿਲਕੁਲ, ਇਹ ਸਭ ਤੋਂ ਕੌੜੀ ਸੱਚਾਈ ਹੈ। ਸਫਲਤਾ, ਨਾਮ, ਕੰਮ, ਸਭ ਇੱਕ ਪਲ 'ਚ।
ਤਾਂ ਫਿਰ ਜੇ ਆਪਾਂ ਇਸ ਸਾਰੇ ਸਫ਼ਰ ਨੂੰ ਸਮੇਟੀਏ, ਇਸ ਸਭ ਦਾ ਮਤਲਬ ਕੀ ਨਿਕਲਦਾ? ਪੁਲਿਸ ਦਾ ਪਿਛੋਕੜ, ਕਲਾ ਲਈ ਜਨੂੰਨ, ਨੌਕਰੀ ਛੱਡਣ ਦੀ ਹਿੰਮਤ, ਤੇਜ਼ੀ ਨਾਲ ਮਿਲੀ ਕਾਮਯਾਬੀ, ਗਾਇਕੀ ਤੋਂ ਅਦਾਕਾਰੀ ਤੇ ਫਿਰ ਇਹ ਦੁਖਦਾਈ ਅੰਤ।
ਵੇਖੋ, ਉਹਨਾਂ ਦੀ ਵਿਰਾਸਤ ਨੂੰ ਨਾ ਕਈ ਪੱਖਾਂ ਤੋਂ ਦੇਖ ਸਕਦੇ ਹਾਂ। ਪਹਿਲੀ ਗੱਲ, ਉਹਨਾਂ ਦਾ ਜੀਵਨ ਇਹ ਦੱਸਦਾ ਹੈ ਕਿ ਕਿਵੇਂ ਅਨੁਸ਼ਾਸਨ ਤੇ ਰਚਨਾਤਮਕਤਾ ਨੂੰ ਜੋੜਿਆ ਜਾ ਸਕਦਾ ਹੈ, ਭਾਵੇਂ ਵੱਡੇ ਬਦਲਾਅ ਕਰਨੇ ਪੈਣ।
ਹੂੰ
ਦੂਜਾ, ਉਹਨਾਂ ਦੀ ਕਹਾਣੀ ਇਹ ਵੀ ਦੱਸਦੀ ਹੈ ਕਿ ਜੇ ਤੁਹਾਡੇ 'ਚ ਕਾਬਲੀਅਤ ਹੈ ਤੇ ਸਹੀ ਮੌਕਾ ਮਿਲੇ ਤੇ ਹਿੰਮਤ ਹੋਵੇ, ਤਾਂ ਘੱਟ ਸਮੇਂ 'ਚ ਵੀ ਬਹੁਤ ਕੁਝ ਹਾਸਲ ਕੀਤਾ ਜਾ ਸਕਦਾ ਹੈ।
ਸਹੀ ਗੱਲ ਹੈ।
ਤੀਜਾ, ਉਹਨਾਂ ਦੇ ਗੀਤ, ਖਾਸ ਕਰਕੇ ਉਹ ਜਿਹੜੇ ਪੰਜਾਬੀ ਸੱਭਿਆਚਾਰ ਨਾਲ ਜੁੜੇ ਸੀ, ਉਹਨਾਂ ਨੇ ਲੋਕਾਂ ਦੇ ਦਿਲਾਂ 'ਚ ਉਹਨਾਂ ਲਈ ਖਾਸ ਥਾਂ ਬਣਾਈ।
ਬਿਲਕੁਲ, ਤੇ ਉਹਨਾਂ ਦਾ ਸਫ਼ਰ ਸਾਨੂੰ ਸਾਰਿਆਂ ਨੂੰ ਸੋਚਣ ਲਈ ਮਜਬੂਰ ਕਰਦਾ ਹੈ। ਆਪਣੇ ਸੁਪਨਿਆਂ ਪਿੱਛੇ ਜਾਣਾ, ਵੱਡੇ ਫੈਸਲੇ ਲੈਣਾ ਤੇ ਇਹ ਵੀ ਕਿ ਜ਼ਿੰਦਗੀ 'ਚ ਸਭ ਕੁਝ ਸਾਡੇ ਹਿਸਾਬ ਨਾਲ ਨਹੀਂ ਹੁੰਦਾ।
ਹਾਂ, ਤੇ ਇੱਥੇ ਇੱਕ ਮਹੱਤਵਪੂਰਨ ਸਵਾਲ ਖੜਾ ਹੁੰਦਾ ਹੈ। ਜਦੋਂ ਆਪਾਂ ਰਾਜਵੀਰ ਜਵੰਦਾ ਵਰਗੇ ਸਫ਼ਰ ਦੇਖਦੇ ਹਾਂ, ਜਿੱਥੇ ਫਰਜ਼ ਤੇ ਜਨੂੰਨ ਚੋਂ ਇੱਕ ਨੂੰ ਚੁਣਿਆ ਗਿਆ ਤੇ ਜਿੱਥੇ ਇੱਕ ਸ਼ੌਕ ਜਾਨਲੇਵਾ ਸਾਬਤ ਹੋਇਆ, ਤਾਂ ਅਸੀਂ ਜ਼ਿੰਦਗੀ 'ਚ ਫਰਜ਼, ਜਨੂੰਨ ਤੇ ਜੋਖਮ ਨੂੰ ਕਿਵੇਂ ਸੰਤੁਲਿਤ ਕਰੀਏ?
ਹੂੰ
ਕੀ ਹਰ ਸ਼ੌਕ ਪਿੱਛੇ ਜਾਣਾ ਸਹੀ ਹੈ ਜਾਂ ਜੋਖਮਾਂ ਨੂੰ ਕਿਵੇਂ ਪਰਖਣਾ ਚਾਹੀਦਾ ਹੈ?
ਇਹ ਬਹੁਤ ਵੱਡਾ ਸਵਾਲ ਹੈ।
ਹਾਂਜੀ, ਤੇ ਇੱਕ ਹੋਰ ਗੱਲ, ਜਿਹੜੇ ਕਲਾਕਾਰ ਇੰਨੀ ਤੇਜ਼ੀ ਨਾਲ ਉੱਪਰ ਜਾਂਦੇ ਨੇ, ਉਹਨਾਂ ਤੇ ਕਿੰਨਾ ਕੁ ਅਣਦੇਖਿਆ ਦਬਾਅ ਹੁੰਦਾ ਹੋਵੇਗਾ, ਸਫਲਤਾ ਬਣਾਈ ਰੱਖਣ ਦਾ, ਲੋਕਾਂ ਦੀਆਂ ਉਮੀਦਾਂ ਦਾ, ਆਪਣੀ ਨਿੱਜੀ ਜ਼ਿੰਦਗੀ ਸੰਭਾਲਣ ਦਾ।
ਹੂੰ ਇਹ ਵੀ ਸੋਚਣ ਵਾਲੀ ਗੱਲ ਹੈ।
ਬਿਲਕੁਲ, ਇਹ ਉਹ ਸਵਾਲ ਨੇ ਜਿਨ੍ਹਾਂ ਤੇ ਸਾਨੂੰ ਸ਼ਾਇਦ ਗੌਰ ਕਰਨਾ ਚਾਹੀਦਾ ਹੈ ਜਦੋਂ ਅਸੀਂ ਕਿਸੇ ਕਲਾਕਾਰ ਦੇ ਜੀਵਨ ਨੂੰ ਸਿਰਫ ਸਫਲਤਾ ਜਾਂ ਅਸਫਲਤਾ ਨਾਲ ਦੇਖਦੇ ਹਾਂ।